ਗੱਲਾਂ 'ਚੋਂ ਗੱਲ ਨਿਕਲੀ, ਕਹਿੰਦੇ ਵੀ bbmb 'ਚ ਇੰਪਲਾਈ ਕੋਈ ਇੰਜੀਨੀਅਰ ਜਾਣ ਨੂੰ ਤਿਆਰ ਨਹੀਂਗਾ। ਫਿਰ ਉਹਦੇ 'ਚੋਂ ਗੱਲ ਇਹ ਕੱਢੀ ਵੀ ਤੁਸੀਂ ਵਿਸ਼ੇਸ਼ ਭਰਤੀ ਕਰ ਲਓ, ਸਪੈਸ਼ਲ ਭਰਤੀ ਰੂਲ ਬਣਾ ਲਓ, ਉਹਦੇ ਤਹਿਤ ਭਰਤੀ ਕਰੋ। ਉਹ ਭਰਤੀ ਰੂਲਾਂ ਵਿੱਚ ਇੱਕ ਕੰਡੀਸ਼ਨ ਲਾ ਦਿਓ ਵੀ ਜਿਹੜਾ ਇੰਪਲਾਈ ਇਸ ਭਰਤੀ 'ਚ ਚੁਣਿਆ ਜਾਊਗਾ, ਸਿਲੈਕਟ ਹੋ ਜਾਊਗਾ, ਉਹਨੂੰ ਘੱਟੋ ਘੱਟ 15 ਸਾਲ bbmb 'ਚ ਰਹਿਣਾ ਪਊਗਾ। ਇਹ ਪ੍ਰਪੋਜ਼ਲਾਂ ਅਫਸਰਾਂ ਨੇ ਉੱਪਰ ਭੇਜੀਆਂ, ਉਦੋਂ ਦੇ ਜਿਹੜੇ ਮੰਤਰੀ ਸੰਤਰੀ ਸੀ ਉਹਨਾਂ ਨੇ ਪਰਵਾਹ ਹੀ ਨਹੀਂ ਕੀਤੀ।
ਇਹੀ ਸਭ ਤੋਂ ਵੱਡੀ ਪ੍ਰੋਬਲਮ ਹੈ। ਪੰਜਾਬ ਹੈ ਕੀ? ਅੱਜ ਪੰਜਾਬ ਖੜਾ ਕਿੱਥੇ? ਖੇਤੀਬਾੜੀ ਤੇ। ਖੇਤੀਬਾੜੀ ਲਈ ਸਿੰਚਾਈ ਚਾਹੀਦੀ ਹੈ ਤੇ ਸਿੰਚਾਈ ਲਈ ਪਾਣੀ ਹੈ। ਜੇ ਪਾਣੀ ਨਹੀਂ ਕੱਢਿਆ ਤੁਸੀਂ ਥੱਲਿਓਂ, ਤੇ ਨਹਿਰਾਂ ਤੁਹਾਡੀਆਂ ਆਂਦੀਆਂ ਸੀ ਤੇ ਜ਼ਰਖੇਜ਼ ਜ਼ਮੀਨ ਤਾਂ ਹੀ ਬਣੀ ਸੀਗੀ। ਖਣਿਜ ਪਦਾਰਥ ਚੱਲਦੇ ਆ ਰਹੇ ਸੀਗੇ ਪਹਾੜਾਂ ਤੋਂ। ਪੰਜਾਬ ਦੀ ਫਸਲਾਂ ਚੰਗੀਆਂ ਹੋ ਰਹੀਆਂ ਸਨ। ਐਵੇਂ ਨਹੀਂ ਕਹਿੰਦੇ ਕਿ 72% ਕਣਕ ਦਾ ਹਿੱਸਾ ਸੀਗਾ ਕੇਂਦਰੀ ਖਾਦ ਭੰਡਾਰ ਦੇ ਵਿੱਚ। ਅੱਗੋਂ ਕੁਝ ਗੱਲਾਂ ਐਸੀਆਂ ਬਣ ਗਈਆਂ, ਲੋਕਾਂ ਨੇ ਪਹੇ ਵਾਹ ਲਏ, ਪਹਿਆਂ ਤੋਂ ਬਾਅਦ ਸਰਕਾਰੀ ਰਾਹਾਂ ਤੋਂ ਬਾਅਦ ਕੱਸੀਆਂ ਤੇ ਸੂਏ ਵਾਹ ਲਏ। ਹੁਣ ਜਦੋਂ ਇਹ ਨਵੀਂ ਗੱਲ ਸ਼ੁਰੂ ਹੋਈ ਹੈ, ਉਹਦੇ 'ਚ ਮੈਂ ਇੱਕ ਇਸ ਗੱਲ ਦਾ ਹਮਾਇਤੀ ਹਾਂ ਕਿ ਜਦੋਂ ਆਪਾਂ ਸਿੰਚਾਈ ਸਾਧਨ ਹੀ 21% ਤੇ ਲੈ ਆਂਦੇ, ਸਾਰੇ ਪੰਜਾਬ ਦੀ ਜਿਹੜੀ ਸਰਫੇਸ ਇਰੀਗੇਸ਼ਨ ਹੋ ਰਹੀ, ਉਹ 21% ਹੋ ਰਹੀ ਸੀ ਬੀਤੇ ਰਿਕਾਰਡ ਮੁਤਾਬਕ ਨਹਿਰਾਂ ਰਾਹੀਂ। ਅੱਜ ਸਾਰੀਆਂ ਗੱਲਾਂ ਕਰ ਲਈਆਂ, ਸਪੈਸ਼ਲ ਸੈਸ਼ਨ ਹੋ ਗਿਆ, ਆਲ ਪਾਰਟੀ ਮੀਟਿੰਗ ਹੋ ਗਈ, ਇਸ ਤੋਂ ਵਧੀਆ ਕੋਈ ਮੀਲ ਪੱਥਰ ਗੱਡਿਆ ਨਹੀਂ ਜਾ ਸਕਦਾ ਪੰਜਾਬ ਦੀ ਰਾਜਨੀਤੀ ਵਿੱਚ। ਹੋ ਗਿਆ, ਬਟ ਗਏ ਕਿੱਥੇ ਅਸੀਂ? ਇਸ ਤੋਂ ਅੱਗੇ ਕੋਈ ਸੋਚ ਲਿਆਂਦੀ? ਅਸੀਂ ਭਾਰਤ ਸਰਕਾਰ ਨਾਲ ਕੋਈ ਗੱਲ ਕੀਤੀ ਕਿ ਸਾਡੀ ਰੀਮਾਡਲ ਕਰਨ ਵਾਲੀਆਂ ਨਹਿਰਾਂ ਨੇ, ਉਹਨਾਂ ਦੇ ਵਿੱਚ ਪਾਣੀ ਘਟ ਜਾ ਰਿਹਾ, ਉਹਨਾਂ ਦੀ ਕਪੈਸਿਟੀ ਘਟਦੀ ਜਾ ਰਹੀ ਹੈ ਕਿਉਂਕਿ ਡੀਸਿਲਟਿੰਗ ਹੋਣ ਵਾਲੀ ਹੈ, ਰਿਪੇਅਰ ਹੋਣ ਵਾਲੀਆਂ ਨੇ। ਕਿਸੇ ਦੀ ਕੋਈ ਪਰਵਾਹ ਨਹੀਂ। ਮੈਂ ਤੇ ਹੱਲੇ ਤੱਕ ਨਹੀਂ ਗੱਲ ਵੇਖੀ ਕਿਤੇ ਐਡੀਸ਼ਨਲ ਸੈਂਟਰਲ ਅਸਿਸਟੈਂਸ ਮਿਲਦੀ ਏ ਕਿ ਆਹ ਚੀਜ਼ ਜਿਹੜੀ ਹੈ ਰੈਗੂਲਰ ਬਜਟ 'ਚ ਨਹੀਂ ਆ ਪਾਈ, ਸਾਨੂੰ ਇਹਦੇ ਲਈ ਚਾਹੀਦੀ ਹੈ। ਹੁਣ ਆਪਾਂ ਆਪਣੇ ਆਪ ਨੂੰ ਮਾਰਕੀਟ ਨਹੀਂ ਕਰ ਪਾਏ, ਆਪਾਂ ਭਾਰਤ ਸਰਕਾਰ ਨੂੰ ਤੇ ਗਲੋਬਲ ਲੈਵਲ ਤੇ ਆਪਣੇ ਆਪ ਨੂੰ ਪੇਸ਼ ਹੀ ਨਹੀਂ ਕਰ ਪਾਏ ਵੀ ਅਸੀਂ ਹੈ ਕੀ ਆ।
ਪਰ ਚੀਮਾ ਸਾਹਿਬ, ਇਹ ਦੱਸੋ, ਜਿਹੜਾ ਤੁਸੀਂ ਵੀ ਉੱਥੇ ਪੰਜਾਬ ਵਿਧਾਨ ਸਭਾ ਹੀ ਸੀ, ਜਿਹੜਾ ਮੇਨ ਮਤਾ ਪਾਸ ਕੀਤਾ ਹੈ ਵਿਧਾਨ ਸਭਾ ਸੈਸ਼ਨ 'ਚ, ਉਹ ਇਹ ਹੈ ਵੀ ਪੰਜਾਬ ਨਦੀ ਜਲ ਬਟਵਾਰੇ ਸੰਬੰਧੀ bbmb ਦਾ ਕੋਈ ਵੀ ਫੈਸਲਾ ਨਹੀਂ ਮੰਨੇਗਾ। ਇਹ ਤੋਂ ਕਿੰਨੀ ਕੁ ਤਸੱਲੀ ਹੈ ਤੁਹਾਡੀ?
ਮੇਰੀ ਕੋਈ ਤਸੱਲੀ ਨਹੀਂ।
ਓਕੇ।
ਐਡਮਿਨਿਸਟ੍ਰੇਟਿਵ ਆਰਡਰ ਨੇ, ਨਲੀਫਾਈ ਹੋ ਗਏ। ਉਹਨੂੰ ਪ੍ਰੈਕਟੀਕਲੀ ਰੋਕਣ ਦੇ ਬਹੁਤ ਸਾਰੇ ਸਾਧਨ ਹੁੰਦੇ ਨੇ, ਬਣ ਗਏ, ਕੋਈ ਗੱਲ ਨਹੀਂ। ਭਾਰਤ ਸਰਕਾਰ ਬੈਠੀ ਏ, ਵਾਟਰ ਰਿਸੋਰਸਸ ਮੰਤਰਾਲਾ ਬੈਠਾ ਹੈ ਤੇ ਉਹਦਾ ਹੀ ਇੱਕ ਐਡਮਿਨਿਸਟ੍ਰੇਟਿਵ ਯੂਨਿਟ ਆ। ਜੇ ਅਸੀਂ ਕਿਤੇ ਉੱਥੇ ਭੁੱਲ ਕਰ ਲਈ ਏ, ਪਹਿਲੀ ਗੱਲ ਅਸੀਂ ਆਪਣੇ ਮੁਲਾਜ਼ਮ, ਅਫਸਰ ਤੇ ਸੀਨੀਅਰ ਮੈਨੇਜਮੈਂਟ ਨਹੀਂ ਭੇਜੀ। ਭਾਰਤ ਸਰਕਾਰ ਦਾ ਕੋਈ ਮਨ ਨਹੀਂ ਹੈ, ਭਾਰਤ ਸਰਕਾਰ ਦੀ ਕੋਈ ਦੂਰਅੰਦੇਸ਼ੀ ਨਹੀਂ ਹੈ, ਭਾਰਤ ਸਰਕਾਰ ਦੀ ਕੋਈ ਫਿਊਚਰ ਸੋਚ ਨਹੀਂ ਹੈ। ਤਿੰਨੇ ਚੀਜ਼ਾਂ ਮੈਂ ਮੂਲੋਂ ਰੱਦ ਕਰਦਾ। ਸਭ ਕੁਝ ਹੈਗਾ, ਹਲਾਣਾ ਦੇਣ ਵਾਲਾ ਸੀ, ਹਲੂਣਾ ਦੇ ਕੇ ਉਠਾਉਣ ਵਾਲੀ ਗੱਲ ਸੀ। ਅੱਜ 31 ਲੱਖ ਹੈਕਟੇਅਰ ਦੇ ਵਿੱਚ ਅਸੀਂ ਝੋਨਾ ਬੀਜਣ ਜਾ ਰਹੇ ਹਾਂ, 4.5 ਲੱਖ ਹੈਕਟੇਅਰ ਦੇ ਵਿੱਚ ਅਸੀਂ ਬਾਸਮਤੀ ਬੀਜਣੀ ਹੈ। ਉਹ ਬਾਸਮਤੀ ਜਿਹਨੇ ਬੀਤੇ 5 ਸਾਲਾਂ ਦੇ ਵਿੱਚ ਐਵਰੇਜ 60,000 ਕਰੋੜ ਤੋਂ ਵੱਧ ਦਾ ਵਿਦੇਸ਼ੀ ਸਰਮਾਇਆ ਲਿਆ ਕੇ ਦਿੱਤਾ। ਅਸੀਂ ਆਪਣੇ ਆਪ ਨੂੰ ਪੇਸ਼ ਹੀ ਕਿੱਧਰ ਕਰ ਪਾਸੇ ਪਾ ਰਹੇ ਹਾਂ? ਦੂਸਰੇ ਪਾਸੇ 35 ਲੱਖ ਹੈਕਟੇਅਰ ਸਾਰਾ ਰਕਬਾ ਮੰਨ ਲਓ, ਪਲੱਸ ਮਾਈਨਸ 5%, 2%, ਸਾਰੇ ਦੇਸ਼ 'ਚ 470 ਲੱਖ ਹੈਕਟੇਅਰ ਦੇ ਵਿੱਚ ਝੋਨਾ ਲੱਗਣਾ ਤੇ ਪੰਜਾਬ ਕੱਲਾ ਸੈਂਟਰਲ ਫੂਡ ਪੂਲ ਲਈ ਚੌਲਾਂ ਦਾ 24% ਤੋਂ ਵੱਧ ਯੋਗਦਾਨ ਪਾ ਰਿਹਾ ਤੇ ਬਿਜਾਨ ਕਿੰਨਾ ਹੋ ਰਿਹਾ? 8%। ਜੇ ਪੰਜਾਬ ਨੇ ਅਣਗਹਿਲੀ ਕਰ ਲਈ, ਨਹੀਂ ਸਾਡੇ ਬੰਦਿਆਂ ਸਮੇਂ ਰਹਿੰਦਿਆਂ ਕੋਈ ਗੱਲ ਕੀਤੀ, ਸਾਡੀ ਸੋਚ 'ਚ ਕੁਝ ਢਿੱਲ ਰਹਿ ਗਈ, ਭਾਰਤ ਸਰਕਾਰ ਦੀਆਂ ਅੱਖਾਂ ਬੰਦ ਨੇ।